Bhagwant Mann ਸਰਕਾਰ ਨੇ ਇੱਕ ਤਗੜਾ ਫੈਸਲਾ ਕੀਤਾ। ਇਹ ਜਿਹੜਾ ਪਾਣੀ ਹਰਿਆਣੇ ਨੂੰ ਜਾ ਰਿਹਾ, ਇਹ ਇਸੇ ਤਰੀਕੇ ਨਾਲ ਪਹਿਲਾਂ ਵੀ ਜਾਂਦਾ ਸੀ। 21 ਮਈ ਤੋਂ 21 ਮਈ ਵਾਲੀ ਜਿਹੜੀ ਗੱਲ ਆ, ਇਹ ਕੋਈ ਨਵੀਂ ਨਹੀਂ ਹੋਈ। ਪਰ ਪਹਿਲਾਂ ਕਦੀ ਵੀ ਸਰਕਾਰਾਂ ਨੇ ਇਸ ਲੈਵਲ ਦਾ ਜਿਹੜਾ, ਜਿੰਨੀ ਕੁ ਵੀ ਆਪਾਂ ਨੂੰ ਖਬਰਾਂ ਸਾਹਮਣੇ ਆ ਰਹੀਆਂ ਨੇ, ਵੀ ਇਦਾਂ ਦਾ ਕੋਈ ਫੈਸਲਾ ਨਹੀਂ ਸੀ ਕੀਤਾ। ਸੋ Aam ਆਦਮੀ ਪਾਰਟੀ ਦੀ ਸਰਕਾਰ ਨੇ ਜਾਂ ਭਗਵੰਤ Maan ਸਰਕਾਰ ਨੇ ਇੱਕ ਤਗੜਾ ਫੈਸਲਾ ਕੀਤਾ ਤੇ ਉਸ ਫੈਸਲੇ ਤੋਂ ਬਾਅਦ ਕਹਿ ਲਓ ਕਿ ਚਾਰੇ ਪਾਸੇ ਤੜਥੱਲੀ ਮਚੀ ਹੋਈ ਆ, ਇਹ ਸਾਨੂੰ ਨਜ਼ਰ ਆਉਂਦਾ। ਹੁਣ ਮੈਨੂੰ ਨਾ ਇੱਕ ਅੱਜ ਮੈਂ ਹੁਣੇ ਖਬਰ ਦੇਖੀ ਆ ਤੇ ਮੈਂ ਥੋੜਾ ਸੋਚਾਂ 'ਚ ਪੈ ਗਿਆ। ਖਬਰ ਕੀ ਆ? Punjabi ਟ੍ਰਿਬਿਊਨ PTI ਦੇ ਹਵਾਲੇ ਨਾਲ ਇੱਕ ਰਿਪੋਰਟ ਸਾਂਝੀ ਕਰਦਾ ਕਿ ਭਾਖੜਾ ਹੈਡਵਰਕਸ ਦੇ ਉੱਤੇ ਪੰਜਾਬ ਪੁਲਿਸ ਦੀ ਕਥਿਤ ਤਾਇਨਾਤੀ, ਇਹ ਜਿਹੜਾ ਇੱਕ ਕਲੇਮ ਕੀਤਾ ਜਾ ਰਿਹਾ ਕਿ ਪੰਜਾਬ ਪੁਲਿਸ ਤਾਇਨਾਤ ਕੀਤੀ ਗਈ ਹੈ ਜੀ ਭਾਖੜਾ ਹੈਡਵਰਕਸ ਦੇ ਉੱਤੇ। ਸੋ ਭਾਖੜਾ ਹੈਡਵਰਕਸ ਦੇ ਉੱਤੇ ਪੰਜਾਬ ਪੁਲਿਸ ਦੀ ਕਥਿਤ ਤਾਇਨਾਤੀ ਖਿਲਾਫ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਕੇ ਦਾਅਵਾ ਕੀਤਾ ਗਿਆ ਕਿ ਇਹ ਪੁਲਿਸ ਹਰਿਆਣਾ ਨੂੰ ਪਾਣੀ ਛੱਡਣ 'ਚ ਅੜਿੱਕਾ ਪਾ ਰਹੀ ਹੈ। ਐਡਵੋਕੇਟ ਰਵਿੰਦਰ Singh ਡੁੱਲ ਵੱਲੋਂ ਦਾਇਰ ਪਟੀਸ਼ਨ ਦੇ ਅਨੁਸਾਰ ਪੰਜਾਬ ਸਰਕਾਰ ਨੇ ਸਾਰੇ ਸੰਵਿਧਾਨਕ ਨਿਯਮਾਂ ਦੀ ਉਲੰਘਣਾ ਕਰਦਿਆਂ BBMB Bhakra headworks ਦੇ ਲੋਹੰਦ ਖੰਡ ਐਸਕੇਪ ਚੈਨਲ ਤੇ ਕਥਿਤ ਗੈਰ ਕਾਨੂੰਨੀ ਢੰਗ ਦੇ ਨਾਲ ਪੁਲਿਸ ਤਾਇਨਾਤ ਕੀਤੀ ਹੈ। ਕੀਤੀ ਆ, ਕਿੰਨੀ ਕੀਤੀ ਆ, ਕਿੰਨੀ ਨਹੀਂ ਕੀਤੀ, ਉਹ ਗੱਲ ਰਹਿ ਗਈ ਸਾਈਡ ਤੇ। ਪਰ ਜਿਹੜੀ ਗੱਲ ਆ ਗਈ ਕਿ ਸੰਵਿਧਾਨ ਦੀ, ਤੇ ਜਿਵੇਂ ਮੈਂ ਕਿਹਾ ਕਿ ਇਹ ਸੰਵਿਧਾਨ ਕੱਲਾ ਪੰਜਾਬ ਦੀ ਬਾਰ ਨੂੰ ਹੀ ਕਿਉਂ ਚੇਤੇ ਆਉਂਦਾ? ਜਦੋਂ ਪੰਜਾਬ ਕਿਸੇ ਗੱਲ ਦੇ ਉੱਤੇ ਜਾ ਕੇ ਅਦਾਲਤਾਂ ਨੂੰ ਕਹਿੰਦਾ ਵੀ ਸਾਡੇ ਨਾਲ ਧੱਕਾ ਹੋ ਰਿਹਾ, ਉਦੋਂ ਸੰਵਿਧਾਨ ਕਿਉਂ ਨਹੀਂ ਚੇਤੇ ਆਉਂਦਾ? ਹਾਲਾਂਕਿ ਇਸ ਇੱਕ ਬਿਲਕੁਲ ਅੱਡ ਮਸਲਾ ਆ ਵੀ ਇਹ ਜਿਹੜਾ ਹਰਿਆਣਾ ਹੁਣ ਜਿਹੜਾ ਪਾਣੀ ਮੰਗ ਰਿਹਾ, ਇਹਦੇ ਵਿੱਚ ਮੋਸਟਲੀ ਜ਼ਿਆਦਾਤਰ ਲੋਕ ਕਹਿ ਰਹੇ ਨੇ ਕਿ ਪੰਜਾਬ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਆ। ਇੱਕ ਤੁਸੀਂ ਕਹਿ ਸਕਦੇ ਹੋ ਵੀ ਠੀਕ ਹੈ, ਹਰਿਆਣਾ ਕਹਿੰਦਾ ਵੀ ਚਲੋ ਜਿਹੜੀ ਅਸੀਂ ਮਿਆਦ ਮੰਨੀ ਸੀ ਵੀ ਇੰਨਾ ਪਾਣੀ ਸਾਨੂੰ ਮਿਲਣਾ, ਵੀ ਯਾਰ ਸਾਤੋਂ ਉਹ ਤੋਂ ਜ਼ਿਆਦਾ ਵਰਤ ਹੋ ਗਿਆ, ਤੇ ਹੁਣ ਸਾਡੀ ਬੇਨਤੀ ਆ ਕਿ ਜਦ ਤੱਕ ਆਪਣੇ ਦੁਬਾਰਾ ਨਿਯਮ ਤੈਅ ਨਹੀਂ ਹੋ ਜਾਂਦੇ 21 ਮਈ ਨੂੰ, ਜਿੱਦਾਂ Maan ਸਾਹਿਬ ਨੇ ਕਿਹਾ ਵੀ 21 ਮਈ ਤੋਂ 21 ਮਈ ਦੀ ਤੱਕ ਦੀ ਜਿਹੜੀ ਇਹ ਡੈਡਲਾਈਨ ਸੀਗੀ ਜਾਂ ਇੱਕ ਸਾਲ ਦਾ ਸਮਾਂ ਸੀ ਵੀ ਤੁਸੀਂ ਆਪਣਾ ਜਿੰਨਾ ਤੁਹਾਨੂੰ ਤੈਅ ਪਾਣੀ ਸੀਗਾ ਉਹ ਤੁਸੀਂ ਵਰਤ ਲਿਆ ਤੇ ਉਦੋਂ ਜ਼ਿਆਦਾ ਵੀ ਤੁਸੀਂ ਵਰਤ ਲਿਆ ਤੇ ਉਦੋਂ ਜ਼ਿਆਦਾ ਅਸੀਂ ਥੋੜਾ ਬਾਹਲਾ ਤੁਹਾਨੂੰ ਦੇਈ ਵੀ ਜਾਂਦੇ ਆ, ਇਦਾਂ ਵੀ ਨਹੀਂ ਅਸੀਂ ਕਹਿੰਦੇ ਕਿ ਅਸੀਂ ਤੁਹਾਨੂੰ ਨਹੀਂ ਦੇਣਾ। ਪਰ ਹੋਇਆ ਕੀ ਕਿ Maan ਸਾਹਿਬ ਦਾ ਇਹ ਕਹਿਣਾ ਜਾਂ ਪੰਜਾਬ ਸਰਕਾਰ ਦੇ ਵੱਲੋਂ ਇਹ ਕਿਹਾ ਜਾ ਰਿਹਾ ਤੇ ਵੱਖ-ਵੱਖ ਮੀਡੀਆ ਦੇ ਵਿੱਚ ਵੀ ਜਿਹੜੀਆਂ ਰਿਪੋਰਟਾਂ ਛਾਇਆ ਹੋ ਰਹੀਆਂ ਨੇ ਕਿ ਜਦੋਂ ਪੰਜਾਬ ਨੇ ਇਹ ਗੱਲ ਕਹੀ ਕਿ ਸਰ ਤੁਸੀਂ ਹਰਿਆਣੇ ਵਾਲਿਆਂ ਨੂੰ ਵੀ ਤੁਸੀਂ ਆਪਣਾ ਪਾਣੀ ਵਰਤ ਲਿਆ, ਵੀ ਹੁਣ ਤੁਸੀਂ 21 ਮਈ ਤੱਕ ਇੰਤਜ਼ਾਰ ਕਰੋ, ਦੁਬਾਰਾ ਆਪਾਂ ਬਹਿੰਦੇ ਹਾਂ, ਜੋ ਵੀ ਇਹਦੇ ਤੇ ਗੱਲ ਕਰਨੀ ਆ। ਉਹਨਾਂ ਨੇ BBM ਦੇ ਜ਼ਰੀਏ, ਕਿਉਂਕਿ ਕਰਤੇ ਧਰਤੇ ਤਾਂ ਕੇਂਦਰ ਵਾਲੇ ਨੇ, ਕੇਂਦਰ ਦੇ ਵਿੱਚ ਭਾਜਪਾ ਸਰਕਾਰ ਹੈ, ਮਨੋਹਰ ਲਾਲ ਖੱਟਰ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਰਹੇ ਨੇ ਹਰਿਆਣੇ ਦੇ, ਉਹਨਾਂ ਦੀ ਭਾਈ ਚੱਲਦੀ ਆ ਮੋਦੀ ਸਾਹਿਬ ਦੇ ਨਾਲ, ਤਾਂ ਦੱਸਦੇ ਇੱਕੋ ਕਮਰੇ ਦੇ ਵਿੱਚ ਉਹ ਰਹਿੰਦੇ ਰਹੇ ਨੇ ਤੇ ਇਸ ਮਸਲੇ ਨੂੰ ਵੀ ਦੇਖ ਰਹੇ ਨੇ ਉੱਥੇ ਕੇਂਦਰ ਦੇ ਵਿੱਚ ਉਹ।
ਤੇ ਉਹ ਉਹਨਾਂ ਨੇ ਕਿਹਾ ਵੀ ਕੋਈ ਨਹੀਂ, ਪੰਜਾਬ ਵਾਲੇ ਕੌਣ ਹੁੰਦੇ ਆ, ਨਹੀਂ ਮੰਨਦੇ ਤਾਂ ਨਾ ਸਹੀ, ਤੁਸੀਂ ਪਾਣੀ ਛੱਡੋ ਹਰਿਆਣੇ ਨੂੰ। ਤੇ ਫਿਰ maan ਸਾਹਿਬ ਨੇ ਲੈ ਲਿਆ ਸਟੈਂਡ। ਤੇ ਇਸ ਕਰਕੇ ਹੁਣ ਕਿਹਾ ਜਾ ਰਿਹਾ ਵੀ ਭਾਈ ਪੰਜਾਬ ਇਦਾਂ ਕਿਉਂ ਕਰ ਰਿਹਾ। ਤੇ ਪੰਜਾਬ, ਅੱਛਾ ਦੇਖੋ ਹਿਮਾਚਲ ਵਾਲਿਆਂ ਨੇ ਹੋਰ ਹੀ ਬਿਆਨ ਕੱਢ ਮਾਰਿਆ। ਉਹ ਕਹਿੰਦਾ ਬਈ ਦੇਖੋ ਜੀ ਪਾਣੀ ਤਾਂ ਹਿਮਾਚਲ ਦਾ, ਇਹ ਐਵੇਂ ਲੜੀ ਜਾਂਦੇ ਆ। ਤੇ ਫਿਰ ਮੈਂ ਕਿਹਾ ਚਲੋ ਇਦਾਂ ਕਰ ਲਓ ਵੀ ਬਾਅਦ ਵਿੱਚ ਜੰਮੂ ਕਸ਼ਮੀਰ ਵਾਲੇ ਕਹਿ ਦੇਣਗੇ ਉਮਰ ਅਬਦੁੱਲਾ ਸਾਹਿਬ ਤੋਂ ਵੀ ਬਿਆਨ ਦਵਾ ਦਿੰਦੇ, ਉਹ ਕਹਿਣਗੇ ਵੀ ਪਾਣੀ ਤਾਂ ਸਾਡਾ, ਇਹ ਹਿਮਾਚਲ ਵਾਲਾ ਐਵੇਂ ਰੌਲਾ ਪਾਈ ਜਾਂਦਾ। ਤੇ ਰਹਿੰਦੀ ਖੁੰਦੀ ਕਸਰ ਫਿਰ ਚੀਨ ਵਾਲਿਆਂ ਤੋਂ ਕਢਾ ਦਿੰਦੇ ਆ। ਚੀਨ ਵਾਲੇ ਕਹਿਣਗੇ ਵੀ ਭਾਈ ਪਾਣੀ ਤਾਂ ਸਾਡਾ, ਇੰਡੀਆ ਦੀਆਂ ਸਟੇਟਾਂ ਵਾਲੇ ਹੁੰਦੇ ਕੌਣ ਹੈ, ਹੈਂ ਵੀ ਤੁਸੀਂ ਕੌਣ ਆ ਭਾਈ, ਐਵੇਂ ਬਿਨਾਂ ਗੱਲ ਤੋਂ ਤੁਸੀਂ ਕਹਿੰਦੇ ਹੁੰਦੇ ਆ ਵੀ ਲੜਾਈਆਂ ਕਰਦੇ ਫਿਰਦੇ ਹੋ, ਇਹ ਤਾਂ ਸਾਡਾ ਪਾਣੀ ਹੈ। ਇਹ ਪਾਣੀ ਕੋਈ ਕੁਦਰਤੀ ਨਿਯਮ ਹੁੰਦੇ ਆ। ਦੁਨੀਆ ਨੇ ਰਾਈਪੇਰੀਅਨ ਸਿਧਾਂਤ ਘੜਿਆ ਸੀ ਕਿ ਜਿਹੜਾ ਪਾਣੀ ਉੱਤੋਂ ਚੱਲ ਕੇ ਆਉਂਦਾ, ਉਹ ਜਿਹੜਾ ਕੁਦਰਤੀ ਵਹਾਅ ਆ ਉਹ ਉਹਦੇ ਵਿੱਚ ਹੀ ਚੱਲਣਾ ਚਾਹੀਦਾ। ਉਹ ਤਾਂ ਹੁੰਦਾ ਕਿ ਜਦੋਂ ਕੁਦਰਤੀ ਵਹਾਅ ਦੇ ਚੱਲਦਿਆਂ ਉਸ ਨਹਿਰ ਦੇ ਵਿੱਚ, ਉਸ ਦਰਿਆ ਦੇ ਵਿੱਚ ਜਦੋਂ ਹੜ੍ਹ ਆਉਂਦਾ ਤੇ ਜਿਹੜੇ ਨਾਲ ਲੱਗਦੇ ਏਰੀਏ ਹੁੰਦੇ ਆ ਉਹਨਾਂ ਨੂੰ ਸਭ ਤੋਂ ਜ਼ਿਆਦਾ ਮਾਰ ਝੱਲਣੀ ਪੈਂਦੀ ਆ। ਸੋ ਇਸ ਕਰਕੇ ਜਦੋਂ ਉੱਥੇ ਮਾਰ ਉਹ ਇਲਾਕੇ ਝੱਲਦੇ ਨੇ ਨਾ, ਤੇ ਜਿਹੜੇ ਬੈਨੀਫਿਟ ਆ ਉਹ ਵੀ ਉਹਨਾਂ ਇਲਾਕਿਆਂ ਨੂੰ ਹੀ ਹੋਣੇ ਚਾਹੀਦੇ ਆ। ਤੁਸੀਂ ਨਹਿਰ ਕੱਢ ਕੇ ਸਾਈਡ ਤੇ ਜਦੋਂ ਪਾਣੀ ਲੈ ਕੇ ਜਾਣਾ, ਉਦੋਂ ਜਿਸ ਜਗ੍ਹਾ ਤੋਂ ਨਹਿਰ ਕੱਢਣੀ ਆ, ਉਹ ਜਿਹੜਾ ਦਰਿਆ ਜਿੱਥੋਂ ਮੇਨਲੀ ਗੁਜ਼ਰਦਾ, ਉਸ ਸਟੇਟ ਦਾ, ਉਸ ਇਲਾਕੇ ਦਾ ਸਭ ਤੋਂ ਜ਼ਿਆਦਾ ਉਸ ਪਾਣੀ ਤੇ ਹੱਕ ਹੁੰਦਾ ਰਾਈਪੇਰੀਅਨ ਸਿਧਾਂਤ ਦੇ ਅਨੁਸਾਰ। ਤੇ ਹੁਣ ਜਿਹੜਾ ਇਹ ਹਿਮਾਚਲ ਵਾਲਿਆਂ ਨੇ ਇਹ ਨਾ ਇਹ ਇਸ ਗੱਲ ਨੂੰ ਕੋਈ ਕਲੇਮ ਨਹੀਂ ਕਰ ਸਕਦਾ ਤੇ ਨਾ ਕਿਸੇ ਨੂੰ ਕਰਨਾ ਚਾਹੀਦਾ। ਜਿਹੜਾ ਕੁਦਰਤੀ ਚੀਜ਼ ਆ ਉਹਨੂੰ ਕੁਦਰਤ ਤੇ ਹੀ ਰਹਿਣ ਦਿਓ। ਪਰ ਪੰਜਾਬ ਇਸ ਕਰਕੇ ਰੌਲਾ ਪਾ ਰਿਹਾ ਕਿ ਤੁਸੀਂ ਨਹਿਰਾਂ ਕੱਢ ਕੇ ਹਰਿਆਣੇ ਨੂੰ ਪਾਣੀ ਲੈ ਕੇ ਗਏ ਹੋ। ਚਾਹੀਦਾ ਭਾਰਤ ਦੇ ਸੰਵਿਧਾਨ ਦੇ ਅਨੁਸਾਰ ਜਿਹੜਾ ਪਾਣੀਆਂ ਦਾ ਮਸਲਾ, ਇਹਨੂੰ ਰਾਜਾਂ ਨੇ ਆਪ ਹੱਲ ਕਰਨਾ। ਜਦ ਕਿ ਜਦੋਂ ਪੰਜਾਬ ਦਾ ਪੁਨਰਗਠਨ ਐਕਟ ਬਣਦਾ, ਇਹਦੇ ਵਿੱਚ ਇੱਕ ਧਾਰਾ, ਦੋ ਧਾਰਾ ਪਾਈਆਂ ਜਾਂਦੀਆਂ, 78 ਤੇ 79। 78 ਤੇ 79 ਧਾਰਾ ਜਿਹੜੀ ਪਾ ਕੇ ਪੰਜਾਬ ਦਾ ਪਾਣੀ ਹਰਿਆਣੇ ਨੂੰ ਵੀ ਦੇਤਾ, ਰਾਜਸਥਾਨ ਨੂੰ ਵੀ ਦੇਤਾ। ਹੁਣ ਇਹੀ ਧਾਰਾ 78 ਤੇ 79 ਇੰਡੀਅਨ ਕਨਸਟੀਟਿਊਸ਼ਨ ਦੀ ਧਾਰਾ 262 ਦੀ ਉਲੰਘਣਾ ਕਰਦੀਆਂ, 262 ਨੂੰ ਕੰਟਰਾਡਿਕਟ ਕਰਦੀਆਂ ਵੀ ਜਿਹੜਾ ਪੰਜਾਬ ਦੇ ਪੁਨਰਗਠਨ ਐਕਟ, ਪੰਜਾਬ ਦਾ ਜਿਹੜਾ ਪੁਨਰਗਠਨ ਐਕਟ ਆ, ਉਹ ਇੰਡੀਅਨ ਕਨਸਟੀਟਿਊਸ਼ਨ ਨੂੰ ਕੰਟਰਾਡਿਕਟ ਕਰੀ ਜਾਂਦਾ। ਜਦੋਂ ਪੰਜਾਬ ਇਸ ਚੀਜ਼ ਨੂੰ ਲੈ ਕੇ ਅਦਾਲਤ ਦੇ ਵਿੱਚ ਗਿਆ, ਪਹਿਲਾਂ ਤਾਂ ਜਦੋਂ ਦਰਬਾਰਾ ਸਿੰਘ ਦੀ ਸਰਕਾਰ ਆਈ, ਉਦੋਂ ਉੱਤੋਂ ਇੰਦਰਾ ਗਾਂਧੀ ਦੀ ਸਰਕਾਰ ਨੇ ਉਹਦੀ ਬਾਂਹ ਮਰੋੜ ਕੇ ਉੱਤੋਂ ਉਹ ਕੇਸ ਵਾਪਸ ਲੈ ਲਿਆ ਤੇ ਹੁਣ ਇਹਦੇ ਤੇ ਗੱਲ ਹੀ ਨਹੀਂ ਹੁੰਦੀ। ਸੋ ਮੈਂ ਇਸ ਕਰਕੇ ਵੀ ਇਹ ਗੱਲ ਕਰ ਰਿਹਾ ਵੀ maan ਸਾਹਿਬ ਨੂੰ ਵੀ ਚਾਹੀਦਾ ਜਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਚਾਹੀਦਾ ਵੀ ਤੁਸੀਂ ਚਲੋ ਸੰਵਿਧਾਨਕ ਨਿਯਮਾਂ ਦੀ ਗੱਲ ਕਰਦੇ ਹੋ, ਵੀ ਸਾਨੂੰ ਮਾੜਾ ਜਿਹਾ ਦੱਸੋ ਵੀ ਇਹ ਜਿਹੜੀ ਧਾਰਾ ਇਹ ਤੁਸੀਂ ਸਾਡੇ ਇਹਦੇ ਚ ਪਾਤੀ ਪੰਜਾਬ ਪੁਨਰਗਠਨ ਐਕਟ ਦੇ ਵਿੱਚ 78 ਤੇ 79, ਕੀ ਇਹ ਭਾਰਤੀ ਸੰਵਿਧਾਨ ਦੇ ਖਿਲਾਫ ਹੈ ਜਾਂ ਭਾਰਤੀ ਸੰਵਿਧਾਨ ਦੇ ਅੰਤਰਗਤ ਹੈ? ਦੇਖਦੇ ਹਾਂ ਫਿਰ ਇਹਦੇ ਤੇ ਅਦਾਲਤਾਂ ਕੀ ਕਹਿੰਦੀਆਂ। ਸੋ ਖੈਰ ਇਹ ਮਸਲਾ ਡੈਫੀਨਿਟਲੀ ਬਹਿ ਕੇ ਇਹਦਾ ਹੱਲ ਕੀਤਾ ਜਾ ਸਕਦਾ, ਪਰ ਇਸ ਤਰੀਕੇ ਨਾਲ ਬੁਲੀ ਨਹੀਂ ਕਰਨਾ ਚਾਹੀਦਾ। ਇਹ ਤਾਂ ਫਿਰ ਉਹੀ ਗੱਲ ਹੋ ਗਈ ਜਦੋਂ ਅੱਗੇ ਰੌਲਾ ਪੈਂਦਾ ਸੀ ਕਿ BBM ਦੇ ਵਿੱਚ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਵੀ ਉਹਦੇ ਵਿੱਚ ਪੰਜਾਬ ਦੀ ਜਿਹੜੀ ਪ੍ਰਧਾਨਗੀ ਆ ਉਹ ਜਿਹੜੀ ਉਹਨੂੰ ਘਟਾਇਆ ਜਾ ਰਿਹਾ ਪੰਜਾਬ ਤੇ। ਵੈਸੇ ਤਾਂ ਪੰਜਾਬ ਵਾਲੇ ਦੱਸਦੇ ਆ, ਉੱਦਾਂ ਹੀ ਅਦਾਲਤ ਦੇ ਵਿੱਚ ਉੱਥੇ ਗਏ ਹੋਏ ਨੇ ਕਿ BBM ਜਿਹੜਾ ਹੋਣਾ ਹੀ ਨਹੀਂ ਚਾਹੀਦਾ BBMB, ਕਿ ਕਿਉਂਕਿ ਪੰਜਾਬ ਦਾ ਪਾਣੀ ਆ। ਇਹ ਤਾਂ ਦੇਖੋ ਜੀ ਬੜੀ ਕੁਦਰਤੀ ਗੱਲ ਹੈ।
ਭਾਖੜਾ ਡੈਮ ਖੁਦਾ ਨਾ ਖਾਸਤਾ, ਖੁਦਾ ਨਾ ਖਾਸਤਾ ਉੱਥੇ ਕੁਝ ਹੋ ਜਵੇ, ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬ ਦਾ ਹੋਣਾ ਜੀ। ਪੰਜਾਬ ਦਾ ਤਾਂ ਬਹੁਤ ਵੱਡਾ ਨੁਕਸਾਨ ਹੈ ਉੱਥੇ ਕੁਝ ਇਦਾਂ ਦਾ ਹੋ ਜਵੇ ਤਾਂ। ਤੇ ਫਿਰ ਪੰਜਾਬ ਨੂੰ ਹੱਕ ਕਿਉਂ ਨਾ ਹੋਵੇ ਉਹ ਸਭ ਕਾਸੇ ਨੂੰ ਜਿਹੜਾ ਗਾਰਡ ਕਰਨ ਦਾ, ਪੰਜਾਬ ਦਾ ਹੀ ਹੱਕ ਹੋਣਾ ਚਾਹੀਦਾ। ਠੀਕ ਹੈ, ਇਹ ਕੋਈ ਇਦਾਂ ਵੀ ਨਹੀਂ ਕਹਿੰਦਾ ਕਿ ਭਾਈ ਕਿਸੇ ਨੂੰ ਤੁਸੀਂ ਬਾਕੀਆਂ ਨੂੰ ਪਿਆਸੇ ਮਾਰ ਦਿਓ। ਤੁਸੀਂ ਬਹਿ ਕੇ ਜਿੱਦਾਂ ਦੁਨੀਆ ਦੀਆਂ ਗੱਲਾਂ ਹੁੰਦੀਆਂ ਉੱਦਾਂ ਤੁਸੀਂ ਇਹਨੂੰ ਤੈਅ ਕਰ ਲਓ, ਪਰ ਇਹ ਧੱਕੇਸ਼ਾਹੀ ਦੇ ਨਾਲ ਕੰਮ ਤਾਂ ਨਹੀਂ ਚੱਲਣਾ। ਸੋ ਖੈਰ ਹੁਣ ਸਾਨੂੰ ਇਹ ਵੀ ਨਜ਼ਰ ਆ ਰਿਹਾ ਵੀ ਚੰਗੀ ਗੱਲ ਹੈ ਵੈਸੇ maan ਸਰਕਾਰ ਨੇ ਇਹ ਕੰਮ ਕੀਤਾ, ਤੇ ਹੁਣ ਬਾਕੀ ਜਿਹੜੇ ਜਿੰਨੇ ਕੁ ਵੀ ਹੈਗੇ ਨੇ ਉਹਨਾਂ ਨੂੰ ਵੀ ਇਹ ਨਾਲ ਖੜਨਾ ਪੈ ਰਿਹਾ ਵੀ ਠੀਕ ਹੈ ਭਾਈ, ਜਿੰਨੇ ਚਾਹੇ BJP ਵਾਲੇ ਪੰਜਾਬ ਦੇ ਨੇ ਚਾਹੇ ਕਾਂਗਰਸ ਵਾਲੇ ਦੇ ਨੇ, ਉਹ ਵੀ ਹੁਣ ਪੰਜਾਬ ਦੇ ਨਾਲ ਖੜੇ ਨੇ ਤੇ ਖੜਨਾ ਵੀ ਚਾਹੀਦਾ, ਬਹੁਤ ਚੰਗੀ ਗੱਲ ਹੈ। ਤੇ ਕੱਲ੍ਹ ਇਹਨਾਂ ਨੇ ਮੀਟਿੰਗ 'ਚ ਜਾਣ ਤੋਂ ਮਨਾ ਕਰ ਦਿੱਤਾ ਪੰਜਾਬ ਦੇ ਅਧਿਕਾਰੀਆਂ ਨੇ, ਜਿਹੜੀ BBMB ਦੀ ਮੀਟਿੰਗ ਸੀਗੀ। ਸੋ ਇਸ ਕਰਕੇ ਜਿਹੜਾ ਹਰਿਆਣੇ ਨੂੰ ਹੋਰ ਪਾਣੀ ਉੱਧਰ ਉਹ ਜਿਹੜੀਆਂ ਸਰਬ ਪਾਰਟੀ ਮੀਟਿੰਗਾਂ ਕਰੀ ਜਾ ਰਹੇ ਨੇ। ਤੇ ਹਾਲਾਂਕਿ ਕੁਦਰਤੀ ਚੀਜ਼ ਹੈ ਇੱਕ, ਪਾਣੀ ਤਾਂ ਸਾਰਿਆਂ ਨੂੰ ਮਿਲਣੀ ਚਾਹੀਦੀ ਹੈ, ਪਰ ਤਰੀਕੇ ਨਾਲ। ਇਹ ਨਹੀਂ ਕਿ ਤੁਸੀਂ ਦਬਾਅ ਪਾ ਕੇ ਨਹੀਂ ਵੀ, ਕਿਉਂਕਿ ਪੰਜਾਬ ਦੀਆਂ ਤਾਂ ਕੇਂਦਰ ਦੇ ਵਿੱਚ ਕੀ, ਪੰਜਾਬ ਦੀਆਂ 13 ਲੋਕ ਸਭਾ ਦੀਆਂ ਸੀਟਾਂ ਹੁੰਦੀਆਂ, 6-7 ਰਾਜ ਸਭਾ ਦੀਆਂ ਹੁੰਦੀਆਂ, ਇਹਨਾਂ ਨੂੰ ਪੁੱਛਦਾ ਕੌਣ ਹੈ ਕੇਂਦਰ ਦੀ ਸਰਕਾਰ ਦੇ ਵਿੱਚ। ਤੇ ਇਧਰੋਂ ਤੁਸੀਂ ਦੇਖੋ ਹੁਣ ਪਾਕਿਸਤਾਨ ਦੇ ਨਾਲ ਜੰਗੀ ਹਾਲਾਤ ਬਣੇ ਹੋਏ ਨੇ, ਸਭ ਤੋਂ ਜ਼ਿਆਦਾ ਅਸਰ ਕਿਹਦੇ ਤੇ ਪੈਣਾ? ਪੰਜਾਬ ਦੇ ਉੱਤੇ। ਸਰਹੱਦੀ ਪਿੰਡਾਂ ਨੂੰ ਕਿਹਨਾਂ ਦਿਆਂ ਨੂੰ ਉਠਾਇਆ ਜਾ ਰਿਹਾ? ਪੰਜਾਬ ਦਿਆਂ ਨੂੰ। ਤੇ ਤੁਸੀਂ ਹਰੇਕ ਮਸਲੇ ਤੇ ਪੰਜਾਬ ਦੇ ਨਾਲ ਇਸ ਤਰੀਕੇ ਨਾਲ ਕਰੀ ਜਾਓ, ਇਦਾਂ ਤਾਂ ਨਹੀਂ ਚੱਲਦਾ। ਸੋ ਖੈਰ ਚੰਗੀ ਗੱਲ ਹੈ, ਪੰਜਾਬ ਦੇ ਲੋਕ ਵੀ ਆਪਣੀ ਸਰਕਾਰ ਦੇ ਨਾਲ ਨੇ ਕਿ ਇਸ ਮਸਲੇ ਦਾ ਹੱਲ ਤਰੀਕੇ ਨਾਲ ਕੱਢਿਆ ਜਾਵੇ। ਇਦਾਂ ਨਹੀਂ ਹੋਣਾ ਚਾਹੀਦਾ ਕਿ ਤੁਸੀਂ ਧੱਕੇ ਨਾਲ ਆਪਣੀ ਧੱਕੇਸ਼ਾਹੀ, ਕਿਉਂਕਿ ਜਿਹੜਾ ਰਾਈਪੇਰੀਅਨ ਸਿਧਾਂਤ ਪੂਰੀ ਦੁਨੀਆ ਦੇ ਉੱਤੇ ਹੈਗਾ ਉਹਦੇ ਹਿਸਾਬ ਨਾਲ ਹੀ ਕੰਮ ਚੱਲਣਾ ਚਾਹੀਦਾ। ਸਥਿਤੀਆਂ ਜਾਂਦੀਆਂ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।